ਤੇ ਜਦੋਂ ਦਿਲ ਦੀਆਂ ਲੱਗੀਆਂ ਨੂੰ ਕੋਈ ਨਾ ਜਾਣੇ ਤੇ ਫਿਰ ਜੰਗਲਾਂ ਦਾ ਹੀ ਰੁਖ ਕਰਨਾ ਪੈਂਦਾ ਜਵਾਨਾ।
ਓ ਯਾਰ, ਉਹ ਰਾਂਝਾ ਤਖਤ ਹਜ਼ਾਰੇ ਦਾ, ਉਹ ਮੱਝਾਂ ਚਾਰਦਾ ਸੀਗਾ ਆਪਣੇ ਇਸ਼ਕ ਦੀ ਖਾਤਰ, ਤੂੰ ਪੈਸੇ ਲੈਨਾ ਮਲਕਾਂ ਕੋਲੋਂ।
ਓ ਯਾਰ, ਤੇ ਮੇਰੇ ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਨਹੀਂ ਮੈਂ ਪਾਲਣਾ?
ਹੈਂ? ਸ਼ਾਦੀ ਵੀ ਹੋਈ ਤੇਰੀ?
ਸ਼ਾਦੀ ਆ, ਛੇ ਬੱਚੇ ਆ ਮੇਰੇ।
ਤੂੰ ਤੇ ਫਿਰ ਆਪਣਾ ਰਾਂਝਾ ਰਾਜ਼ੀ ਕਰ ਬੈਠਾ ਤੇ ਫੇਰ ਕਾਹਦਾ ਰੌਲਾ? ਮੈਂ ਕਿਹਾ ਪਤਾ ਨਹੀਂ ਤੇਰੀ ਹੀਰ ਵੀ ਉਹ ਲੈ ਗਏ ਨੇ ਵਿਆਹ ਕੇ ਖੇੜੇ।
ਮੈਂ ਉਹਨਾਂ ਖੇੜਿਆਂ ਦੇ ਦੰਦ ਨਾ ਖੇੜ ਦੂੰਗਾ?
ਲੈ।
ਅਸੀਂ ਚੂੜੀਆਂ ਪਾਈਆਂ ਵਾ।
ਤੇ ਪਹਿਲੇ ਚੂੜੀਆਂ ਪਾਈਆਂ ਸੀ ਤੁਸੀਂ, ਉਦੋਂ ਕਿੱਥੇ ਸੀ ਤੁਸੀਂ?
ਉਹ ਤੇ ਮੇਰੇ ਕਜ਼ਨ ਨਾਲ ਧੋਖਾ ਹੋਇਆ ਸੀ।
ਕੀ ਕਜ਼ਨ ਨਾਲ ਧੋਖਾ ਹੋਇਆ ਜੀ?
ਉਹਨਾਂ ਨੇ ਗੇੜਾ ਕਰਾ ਤਾ, ਉਹਨੂੰ ਓਧਰ ਭੇਜ ਕੇ ਤੇ ਆਪ ਉਹਨਾਂ ਨੇ ਉਹਦਾ ਨਿਕਾਹ ਰੱਖ ਤਾ।
ਓਏ, ਉਹ ਸੱਚੇ ਆਸ਼ਿਕ ਸਨ, ਉਹਨੇ ਕੰਨ ਪੜਵਾਏ ਆ ਤੇ ਤੂੰ ਮੇਰੇ ਕੋਲ ਖੁੰਨਾ ਪੜਵਾ ਲੈਣਾ। ਰਾਂਝਾ ਬਣਿਆ ਫਿਰਦਾ। ਇਸ ਕਲਰ ਦਾ ਰਾਂਝਾ ਹੁੰਦਾ ਹੀ ਨਹੀਂ ਭਾਈ।
ਸੋਹਣਿਆ, ਇਹ ਚਿਹਰਿਆਂ ਦੇ ਨਾਲ ਰਾਂਝੇ ਨਹੀਂ ਉਹ ਬਣੇ ਜਾਂਦੇ।
ਹਾਂ।
ਇਹ ਰੂਹ ਦੇ ਨਾਲ ਰਾਂਝਾ ਹੁੰਦਾ, ਦਿਲੋਂ ਉੱਠਦਾ ਰਾਂਝਾ ਤੇ ਫੇਰ ਬੰਦਾ ਬਣਦਾ।
ਯਾਨੀ ਕਿ ਰਾਂਝਾ ਤੇਰੇ ਅੰਦਰ ਆ?
ਹਾਂਜੀ।
ਮੈਂ ਜੁੱਤੀਆਂ ਮਾਰ ਕੇ ਤੇਰਾ ਰਾਂਝਾ ਬਾਹਰ ਕੱਢ ਦੇਣਾ।